ਮਾਮਲਾ ਇਹ ਬੱਚੇ ਪਰਿਅੰਚੂ ਜਵਾਬ ਚ 4-5 ਸਾਲ ਦਾ ਸੀ ਤੇ ਉਹਦੀ ਛੋਟੀ ਉਹਦੀ ਗੁੜੀਆ ਜਿਹੜੀ ਆ ਅੰਨਿਆ ਉਹ 4 ਸਾਲ ਦੀ ਸੀ ਇਹ ਆਪਣੇ ਮਾਪਿਓ ਨਾਲ ਇੱਥੇ ਆਪਣੇ ਨਾਨਕੇ ਘਰ ਜਿਹੜੀ ਚਾਏ ਸੀਗੇ ਤੇ ਜਿਨ੍ਹਾਂ ਨੂੰ ਜਿਹੜੇ ਕਿ ਖੇਡਦੇ ਖੇਡਦੇ ਘਰੋਂ ਬਾਹਰ ਆ ਗਏ ਉਹਨਾਂ ਨੂੰ ਆਪਣਾ ਘਰ ਭੁੱਲ ਗਿਆ ਤੇ ਉਹ ਕਾਫੀ ਰੋਂਦੇ ਰਹੇ ਤੇ ਉਹਨਾਂ ਨੂੰ ਸਾਨੂੰ ਮਿਲ ਕੇ ਅਸੀਂ ਆਪਣੇ ਕੋਲ ਆਂਦਾ 3-4 ਘੰਟੇ ਰੱਖਿਆ ਆਸਪਾਸ ਕੁਛ ਪੜਤਾਲ ਕੀਤੀ ਜਿਥੇ ਬਾਤ ਵਿੱਚ ਉਹਨਾਂ ਨੂੰ ਉਹਨਾਂ ਦੇ ਮਾਪਿਓ ਉਹਦੀ ਮਾਤਾ ਬੱਚਿਆਂ ਦੀ ਪ੍ਰੀਤੀ ਅਤੇ ਉਹਦੀ ਦਾਦੀ ਪਬਲੀ ਦੇ ਵਾਲੇ ਕੀਤਾ ਗਿਆ ਸਰ ਬੱਚਿਆਂ ਨੂੰ ਲੇਕੇ ਮਾਪੇ ਤੋਂ ਪਹੁੰਚਣ ਤੋਂ ਪਹਿਲਾਂ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਗਈ ਸੀ ਕਿ ਉਹਨਾਂ ਦੇ ਹੀ ਬੱਚੇ ਨੇ ਬਿਲਕੁਲ ਜੀ ਬਿਲਕੁਲ ਨੇ ਤੇ ਵੈਰੀਫਿਕੇਸ਼ਨ ਕੀਤੀ ਸੀ ਕਿ ਉਹ ਆਸ-ਪਾਸ ਤੋਂ ਪਤਾ ਕੀਤਾ ਵੀ ਆਪਣੇ ਇਲਾਕੇ ਦੇ ਨਹੀਂ ਪਰ ਉਹਨਾਂ ਕਹਿੰਦੇ ਵੀ ਆਪਣੇ ਇਲਾਕੇ ਦੇ ਬੱਚੇ ਨਹੀਂ ਹੈਗੇ ਕਿਉਂਕਿ ਉਹ ਆਪਣਾ ਉਹ ਕਟੜਾ ਖਜ਼ਾਨਾ ਉੱਥੋਂ ਦੇ ਬੱਚੇ ਸੀਗੇ ਫਿਰ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਉਹਨਾਂ ਦੇ ਮਾਪੇ ਤੱਕ ਪਹੁੰਚ ਕੀਤੀ ਗਈ ਅਸੀਂ ਜੀ ਆਪਣਾ ਉਹਨਾਂ ਨੂੰ ਸਾਰਾ ਆਸ-ਪਾਸ ਲੋਕਾਂ ਤੋਂ ਪਤਾ ਪੁੱਛ ਪੜਤਾਲ ਕੀਤੀ ਉਹਨਾਂ ਨੇ ਕਿਹਾ ਸਾਡੇ ਬੱਚੇ ਨਹੀਂਗੇ ਲੇਕਿਨ ਕੋਸ਼ਿਸ਼ ਚਿਰਾਂ ਬਾਅਦ ਹੀ ਚਾ ਚਾ ਆਪਣਾ ਚੌਪ ਪੰਜਾਂ ਘੰਟਾ ਬਾਅਦ ਹੀ ਉਹਨਾਂ ਦੇ ਮਾਤਾ-ਪਿਤਾ ਵੀ ਜਿਹੜੇ ਕਿਚੇ ਆਏ ਹੋਏ ਸੀ ਨਾਲ ਉਹਨਾਂ ਦੀ ਦਾਦੀ ਉਹਨਾਂ ਨੇ ਉਹ ਇਥੋਂ ਆਪਣਾ ਚੌਕੀ ਵਿਖੇ ਆਣ ਕੇ ਸਪਰਕ ਕੀਤਾ ਤੇ ਜਿੱਥੇ ਕੋ ਉਹਨਾਂ ਦੇ ਬੱਚੇ ਠੀਕ ਠਾਕ ਉਹਨਾਂ ਦੇ ਕੋਲ ਨਿਕਾੜ ਦਿੱਤੇ